ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਅੱਜ ਦੀ ਜੋ ਵੀਡੀਓ ਆ Malout tractor Mandi ਦੀ ਹੈ ਤੇ ਪਹਿਲਾ ਟਰੈਕਟਰ ਜੋ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਕੋਕਾ ਪੀਸ ਆ। ਰੰਗ ਰੋਗਨ 'ਚ ਕੋਈ ਵੀ ਕਮੀ ਨਹੀਂ ਕਹਿ ਸਕਦੇਗੇ, ਮੱਖੀ ਵੀ ਬੈਠਦੀ ਹੈ ਤੇ ਤਿਲਕਦੀ ਹੈ ਇਸ ਤੋਂ। ਗੁਡੀਅਰ ਦੇ ਟਾਇਰ ਆ ਫਰੰਟ ਦੇ ਤੇ ਬੈਕ ਸਾਈਡ ਦੇ ਜੇਕੇ ਦੇ ਆ, ਬਾਰਾਂ ਚਾਰ ਅਠਾਈ ਸਾਈਜ਼ ਆ, ਬਿਲਕੁਲ ਟਾਇਰ ਵੀ ਚਾਰੇ ਨਵੇਂ ਨੇ। ਰੰਗ ਵੱਲੋਂ ਤਾਂ ਟਰੈਕਟਰ ਪੂਰਾ ਹੀ ਸਾਫ਼ ਪਿਆ। ਨੰਬਰ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਦੇਖ ਕੇ ਜੇ ਲਿਖਿਆ ਹੋਇਆ ਤਾਂ। ਇਹ ਤਾਂ ਤੁਹਾਡਾ ਬਾਈ ਟਰੈਕਟਰ ਪੰਜਾਬ ਨੰਬਰ ਆ? ਪੰਜਾਬ ਨੰਬਰ ਟਰੈਕਟਰ ਆ। ਕੀ ਡਿਮਾਂਡ ਆ ਤੇ ਕਿੰਨਾ ਮਾਡਲ ਆ ਬਾਈ?
ਮਾਡਲ
ਦੋ ਹਜ਼ਾਰ ਉੱਨੀ ਮਾਡਲ ਆ ਜੀ। ਤੇ ਡਿਮਾਂਡ ਕੀ ਹੈ ਬਾਈ? ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਆ ਜੀ। ਘਰੇ ਖੇਤੀਬਾੜੀ ਆਤੀ ਰੱਖੇ। ਲਓ ਜੀ ਬਾਈ, ਆਪਣਾ ਮੋਬਾਈਲ ਨੰਬਰ ਦੱਸੋ ਜੀ।
ਚੁਰਾਨਵੇਂ ਛੇ ਸੌ ਤੀਹ
ਚੁਰਾਨਵੇਂ ਛੇ ਸੌ ਤੀਹ ਪਚਾਸੀ ਛੇ ਸੌ ਉਨਾਹਠ। ਲਓ ਜੀ, ਇਹ ਮਾਲਕਾਂ ਦਾ ਨੰਬਰ ਆ। ਦੋ ਹਜ਼ਾਰ ਉੱਨੀ ਮਾਡਲ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਨਵਾਂ ਟਰੈਕਟਰ ਆ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ। ਰੰਗ ਰੋਗਨ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਹੋਗਾ। ਅਠਾਨਵੇਂ ਮਾਡਲ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਏ ਡਿਮਾਂਡ, ਟਾਇਰ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ ਛੱਤੀ ਵੀਹ ਫੋਰਡ, ਪੰਜਾਬ ਨੰਬਰ ਹੈ ਜੀ ਇਹ ਵੀ। ਚਾਰੇ ਟਾਇਰ ਬਿਲਕੁਲ ਓਕੇ ਆ ਜੀ। ਰੰਗ ਰੋਗਨ ਵੀ ਟਰੈਕਟਰ ਦਾ ਸਾਫ਼ ਪਿਆ ਜੀ। ਨੰਬਰ ਵੀ ਪੰਜਾਬ ਆ, ਤੁਹਾਨੂੰ ਦੱਸਤਾ ਜੀ। ਚੁਰਾਨਵੇਂ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਤੁਸੀਂ ਟਰੈਕਟਰ ਚੰਗੀ ਤਰ੍ਹਾਂ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਫੋਰਡ ਛੱਤੀ ਸੌ ਸਤੱਤਰ ਮਾਡਲ ਆ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਤੁਹਾਨੂੰ ਜੋ ਵੀ ਵਿਖਾਈ ਦੇ ਰਿਹਾ ਹੈਗਾ ਇਹਦਾ, ਕਿਉਂਕਿ ਫੋਰਡ ਪੁਰਾਣੇ ਮਾਡਲ ਕਰਕੇ ਇਹਨਾਂ ਦੇ ਰੰਗ ਤਾਂ ਮਿਸਿੰਗ ਹੋ ਹੀ ਜਾਂਦਾ। ਨਾਲ ਆ ਗਿਆ ਚਾਰ ਸੌ ਪੰਤਾਲੀ ਫਾਰਮ ਟਰੈਕ। ਰੰਗ ਰੋਗਨ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਹੋਵੇਗਾ। ਟਾਇਰ ਜਿਹੜੇ ਇਸ ਦੇ ਜੇਕੇ ਦੇ ਆ, ਬੈਕ ਸਾਈਡ ਦੇ ਚੌਦਾਂ ਸੌ ਅਠਾਈ ਸਾਈਜ਼ ਆ ਜੀ, ਘੱਸ ਪਏ ਹੋਏ ਆ। ਫਰੰਟ ਦੇ ਟਾਇਰ ਸਾਫ਼ ਆ। ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਵੱਲੋਂ ਟਰੈਕਟਰ ਪੂਰਾ ਹੀ ਜ਼ਿਆਦਾ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ ਉਹ ਠੀਕ ਠਾਕ ਆ ਜੀ। ਗੁਡੀਅਰ ਦੇ ਟਾਇਰ ਆ, ਚੌਦਾਂ ਨੌ ਅਠਾਈ ਸਾਈਜ਼ ਆ ਜੀ।
ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਅਠਾਨਵੇਂ ਮਾਡਲ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਪੰਪ ਵੀ ਬਾਹਰ ਆ ਜੀ ਇਸਦਾ, ਤੁਸੀਂ ਦੇਖ ਸਕਦੇ ਹੋ। ਉਹ ਕੰਪਨੀ ਦੇ ਟਾਇਰ ਆ, ਬਿਲਕੁਲ ਸਾਫ ਸੁਥਰੇ, ਬਾਰਾਂ ਚਾਰ ਅਠਾਈ ਸਾਈਜ਼ ਹੈ ਜੀ। ਉਸ ਦੇ ਨਾਲ ਆ ਗਿਆ ਜੀ ਛੱਤੀ ਤੀਹ ਫੋਰਡ ਨਿਊ ਹਾਲੈਂਡ ਵਾਲਿਆਂ ਦਾ, ਰੰਗ ਰੋਗਨ ਨਾਲੋਂ ਸਾਫ ਆ ਜੀ। ਬੈਕ ਸਾਈਡ ਤੇ ਟਾਇਰ ਘਾਸੇ ਪਏ ਹੋਏ ਆ ਜੀ ਤੇ ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਦੋ ਹਜ਼ਾਰ ਮਾਡਲ ਹੈ ਜੀ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ ਮਾਲਕਾਂ ਦੀ। ਉਹਦੇ ਨਾਲ ਆ ਗਿਆ ਜੀ ਮੈਸੀ, ਦੇਖਣ 'ਚ ਬੜਾ ਅਲੱਗ ਜਿਹਾ ਟਰੈਕਟਰ ਲੱਗਦਾ ਸ਼ੋਅ ਵੱਲੋਂ ਜੀ। ਉੱਨੀ ਸੌ ਅੱਸੀ ਮਾਡਲ ਆ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਤੇ ਇਹਦੇ ਵੀਰੇ ਯਾਰ ਨਾ ਟਾਇਰ ਦੇਖੋ ਤੁਸੀਂ, ਘੱਟੋ ਘੱਟ ਪੰਜ ਫੁੱਟ ਦੇ ਤੋਂ ਵੀ ਕਰੀਬ ਆ, ਅਠਾਰਾਂ ਚਾਰ ਤੀਹ ਸਾਈਜ਼ ਆ, ਐਮ ਆਰ ਐਫ ਦੇ ਬਿਲਕੁਲ ਨਵੇਂ ਟਾਇਰ ਆ, ਪੰਜ ਫੁੱਟ ਦੇ ਕਰੀਬ ਆ। ਕਾਫੀ ਉੱਚਾ ਟਰੈਕਟਰ, ਮਤਲਬ ਛੇ ਫੁੱਟ ਨੂੰ ਉੱਚਾ ਲੱਗਦਾ ਜੀ। ਤੇ ਫਾਈਬਰ ਵਾਲੀ ਛਤਰੀ ਵਗੈਰਾ ਲੱਗੀ ਆ। ਯਾਰ ਮਾਡਲ ਉੱਨੀ ਸੌ ਅੱਸੀ ਆ ਇਹ, ਫਿਰ ਵੀ ਯਾਰ ਸਾਫ ਇੰਨਾ ਨਾ। ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ, ਅੱਸੀ ਮਾਡਲ ਆ ਜੀ ਹੈ। ਲੋ ਜੀ, ਉਸ ਨਾਲ ਆ ਗਿਆ ਫੋਰਡ ਛੱਤੀ ਦਸ, ਰੰਗ ਰੋਗਨ ਤੁਹਾਨੂੰ ਦਿਖਾਈ ਦੇ ਹੀ ਰਿਹਾ ਹੋਊਗਾ ਜੋ ਵੀ ਆ। ਇਹ ਉਨਾਨਵੇਂ ਮਾਡਲ ਹੈ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਹੈ। ਉਹਦੇ ਨਾਲ ਆ ਗਿਆ ਜੀ ਰਾਜਸਥਾਨ ਆਇਸ਼ਰ, ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ, ਜਿਵੇਂ ਆਪਾਂ ਕਹਿ ਸਕਦੇ ਹਾਂ ਘਾਸੇ ਪਏ ਹੋਏ ਜੀ ਟਾਇਰ। ਇਸ ਦੇ ਨਾਲ ਦੇ ਟਰੈਕਟਰ ਦੇ ਵੀ ਟਾਇਰ ਬਿਲਕੁਲ ਘਾਸੇ। ਇਹ ਪੰਜਾਬ ਨੰਬਰ ਆ, ਇਹ ਤਿਰਾਨਵੇਂ ਮਾਡਲ ਆ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਦੋ ਹਜ਼ਾਰ ਸੱਤ ਮਾਡਲ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਘਾਸੇ ਪਏ, ਫਰੰਟ ਦੇ ਵੀ ਘਾਸੇ ਪਏ ਹੋਏ। ਉਹਦੇ ਨਾਲ ਆ ਗਿਆ ਸੋਨਾਲੀਕਾ ਐਮ ਐਮ ਪੈਂਤੀ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਹੈ ਜੀ ਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਨੇ ਜੀ। ਪੋਲੋ ਕੰਪਨੀ ਦੇ ਟਾਇਰ ਆ, ਤੇਰਾਂ ਛੇ ਅਠਾਈ ਸਾਈਜ਼ ਹੈ ਜੀ। ਫਰੰਟ ਦੇ ਵੀ ਟਾਇਰ ਬਿਲਕੁਲ ਨਵੇਂ ਨੇ। ਮਾਡਲ ਆ ਦੋ ਹਜ਼ਾਰ ਬਾਈ, ਬਿਲਕੁਲ ਚੱਲ ਰਿਹਾ ਸਾਨੀ ਹੈ ਜੀ। ਦੋ ਹਜ਼ਾਰ ਬਾਈ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ।
ਉਹਦੇ ਨਾਲ ਆ ਗਈ ਸੋਨਾਲੀਕਾ D I ਪੰਜਾਹ R X। ਇਹਦੇ ਵੀ ਟਾਇਰ ਆ ਜਿਹੜੇ ਬਿਲਕੁਲ ਨਵੇਂ ਨੇ ਚਾਰੇ, ਚੌਦਾਂ ਨੌ ਅਠਾਈ ਸਾਈਜ਼ ਆ ਬੈਕ ਸਾਈਡ ਦੇ ਟਾਇਰਾਂ ਦਾ, ਜੇ ਕੇ ਦੇ ਟਾਇਰ ਆ ਜੀ। ਰੰਗ ਰੋਗਨ ਨਾਲੋਂ ਵੀ ਟਰੈਕਟਰ ਸਾਫ ਆ ਜੀ। ਅਠਾਰਾਂ ਮਾਡਲ ਆ ਜੀ, ਪੰਜ ਲੱਖ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਆਇਸ਼ਰ ਬਾਨਵੇਂ ਮਾਡਲ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਆ ਜੋ ਠੀਕ ਠਾਕ ਕੰਡੀਸ਼ਨ ਦੇ ਆ ਜੀ। ਬੈਕ ਸਾਈਡ ਦੇ ਟਾਇਰ ਜੇ ਕੇ ਕੰਪਨੀ ਦੇ, ਬਾਰਾਂ ਚਾਰ ਅਠਾਈ ਸਾਈਜ਼ ਹੈ। ਉੱਧਰ ਗਿਆ। ਉਸ ਦੇ ਨਾਲ ਆ ਗਿਆ ਜੀ ਟਰੈਕਟਰ ਛੱਤੀ ਸੌ ਫੋਰਡ। ਰੰਗ ਰੋਗਨ ਜੋ ਵੀ ਹੈ ਟਰੈਕਟਰ ਦਾ ਜੈਨੂਅਨ ਆ, ਕਿਤੋਂ ਵੀ ਪੇਂਟ ਵਗੈਰਾ ਟਰੈਕਟਰ ਹੋਇਆ ਨਹੀਂ ਗਾ ਇਹ। ਇਹ ਨੱਬੇ ਮਾਡਲ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦਿਖਾਈ ਦੇ ਰਹੀ ਹੋਊਗੀ, ਤੁਸੀਂ ਅਸੀਂ ਦੱਸ ਵੀ ਦਿੰਨੇ, ਘਾਸੇ ਪਏ ਹੋਏ ਆ ਜੀ ਇਸ ਦੇ ਟਾਇਰ। ਉਸ ਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ ਮਹਿੰਦਰਾ ਦਾ। ਰੰਗ ਰੋਗਨ ਨਾਲੋਂ ਟਰੈਕਟਰ ਬਿਲਕੁਲ ਕੋਕਾ ਪੀਸ ਆ, ਬੜਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ। ਦੋ ਹਜ਼ਾਰ ਉੱਨੀ ਮਾਡਲ ਆ, ਛੇ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ ਆਪਾਂ ਕਹਿ ਸਕਦੇ ਹਾਂ ਸੱਠ ਕੁ ਪੈਸੇ ਹੈ ਜੀ ਇਸਦੇ, ਤੇ ਸਾਈਜ਼ ਵੀ ਜਿਹੜਾ ਇਹਦਾ ਸੋਲਾਂ ਨੌ ਅਠਾਈ ਆ ਟਾਇਰਾਂ ਦਾ। ਟਾਇਰ ਵੱਡੇ ਆ, ਦੇਖਣ 'ਚ ਹੀ ਦਿਖਾਈ ਦੇ ਰਹੇ ਆ ਜੀ। ਦੋ ਹਜ਼ਾਰ ਉੱਨੀ ਮਾਡਲ ਦਾ ਛੇ ਲੱਖ ਪੰਜਾਹ ਹਜ਼ਾਰ ਰੁਪਈਆ ਜੀ। ਉਸ ਦੇ ਨਾਲ ਆ ਗਿਆ ਜੀ ਤਰਵੰਜਾ ਦਸ ਜੌਂਡੀਅਰ। ਰੰਗ ਰੋਗਨ ਤੁਸੀਂ ਵੇਖ ਸਕਦੇ ਹੋ। ਦੋ ਹਜ਼ਾਰ ਦਸ ਮਾਡਲ ਆ ਜੀ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਨੇ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਨੇ ਇਸ ਟਰੈਕਟਰ ਦੇ। ਤੁਹਾਨੂੰ ਸਾਈਜ਼ ਜ਼ਰੂਰ ਦੱਸ ਦਿੰਦੇ, ਬੈਕ ਸਾਈਡ ਦੇ ਟਾਇਰਾਂ ਦਾ ਸੋਲਾਂ ਨੌ ਅਠਾਈ ਹੋਵੇਗਾ, ਸੋਲਾਂ ਨੌ ਅਠਾਈ ਹੈ, ਐਮ ਆਰ ਦੇ ਬਿਲਕੁਲ ਪੱਕੇ ਕੰਪਨੀ ਦੇ ਟਾਇਰ ਹੈ। ਉਹਦੇ ਨਾਲ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ। ਰੰਗ ਰੋਗਨ ਨਾਲੋਂ ਬਿਲਕੁਲ ਸਾਫ਼ ਹੈ ਟਰੈਕਟਰ ਜੀ, ਤੁਸੀਂ ਦੇਖ ਸਕਦੇ ਹੋ। ਕਿਤੋਂ ਵੀ ਇੰਜਨ ਤੋਂ ਵੀ ਲੀਕ ਵਗੈਰਾ, ਪੂਰਾ ਹੀ ਸਾਫ਼ ਹੈ ਟਰੈਕਟਰ। ਚਾਰੇ ਟਾਇਰ ਵੀ ਬਿਲਕੁਲ ਓਕੇ ਪਏ ਜੀ ਇਸਦੇ। ਜੇਕੇ ਦੇ ਟਾਇਰ ਆ ਚੌਦਾਂ ਨੌ ਅਠਾਈ ਦੇ। ਦੋ ਹਜ਼ਾਰ ਅੱਠ ਮਾਡਲ ਹੈ ਜੀ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ ਜੀ ਪੀ ਬੀ ਤੀਹ ਐਕਸ, ਮੁਕਤਸਰ ਦਾ ਨੰਬਰ ਹੈ ਜੀ ਇਹ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਦੇ, ਤੇਰਾਂ ਛੇ ਅਠਾਈ ਸਾਈਜ਼ ਹੈ ਜੀ। ਕੰਡੀਸ਼ਨ ਠੀਕ ਠਾਕ ਹੈ ਜੀ ਟਾਇਰਾਂ ਦੀ। ਰੰਗ ਰੋਗਨ ਦਾ ਟਰੈਕਟਰ ਸਾਫ ਹੈ ਜੀ। ਨੰਬਰ ਹੈ ਤੇ ਲਿਖਿਆ ਨਹੀਂ ਜੀ, ਵੈਸੇ ਪੰਜਾਬ ਨੰਬਰ ਹੀ ਟਰੈਕਟਰ ਲੱਗਦਾ ਜੀ। ਉਸ ਦੇ ਨਾਲ ਆ ਗਏ ਸੋਨਾਲੀਕਾ ਸੱਤ ਸੌ ਪੰਜਾਹ।
ਚਾਰੇ ਟਾਇਰ ਇਸ ਤੇ ਵੀ ਬਿਲਕੁਲ ਓਕੇ ਨੇ। ਬੈਕ ਸਾਈਡ ਦੇ ਟਾਇਰ ਆ ਜਿਹੜੇ ਚੌਦਾਂ ਨੌ ਅਠਾਈ ਦੇ ਆ, ਜੇ ਕੇ ਕੰਪਨੀ ਦੇ ਆ। ਦੋ ਹਜ਼ਾਰ ਨੌ ਮਾਡਲ ਆ ਜੀ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਇਹ ਟਰੈਕਟਰ ਪੰਜਾਬ ਨੰਬਰ ਆ, ਪੀ ਬੀ ਜ਼ੀਰੋ ਨੌ। ਉਹਦੇ ਨਾਲ ਆ ਗਿਆ ਜੀ ਫਾਰਮ ਚੈਂਪੀਅਨ। ਟਾਇਰ ਚਾਰੇ ਇਸ ਦੇ ਵੀ ਬਿਲਕੁਲ ਨਵੇਂ ਆ ਤੇ ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ। ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਦਿਖਾਈ ਦੇਵੇ ਰੰਗ ਰੋਗਨ ਇਸ ਦਾ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦਾ ਵੀ ਠੀਕ ਠਾਕ ਪਈ ਆ, ਪਚਵੰਜਾ ਤੋਂ ਸੱਠ ਪੈਸੇ ਆਪਾਂ ਕਹਿ ਸਕਦੇ ਹਾਂ। ਪੋਲੋ ਕੰਪਨੀ ਦੇ ਟਾਇਰ ਆ, ਫਰੰਟ ਦੇ ਟਾਇਰ ਵੀ ਸਾਫ਼ ਪਏ ਆ। ਇਹ ਵੀ ਟਰੈਕਟਰ ਪੰਜਾਬ ਨੰਬਰ ਆ, ਪੀ ਬੀ ਤੀਹ, ਸ਼੍ਰੀ ਮੁਕਤਸਰ ਸਾਹਿਬ ਦਾ ਜੀ ਨੰਬਰ ਇਹ ਵੀ। ਦੋ ਹਜ਼ਾਰ ਇੱਕ ਮਾਡਲ ਹੈ ਜੀ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ। ਉਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, ਦੋ ਹਜ਼ਾਰ ਪੰਜ ਮਾਡਲ ਹੈ ਜੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਇਹਨਾਂ ਦੀ ਵੀ ਸਾਫ਼ ਪਈ ਆ। ਪੋਲੋ ਕੰਪਨੀ ਦੀ ਆ, ਤੇਰਾਂ ਛੇ ਅਠਾਈ ਦੇ ਟਾਇਰ ਹੈ ਜੀ ਇਹਦੇ। ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਸਾਫ਼ ਆ ਜੀ। ਐਮ ਆਰ ਐਫ ਦੇ ਟਾਇਰ ਆ, ਤੇਰਾਂ ਛੇ ਅਠਾਈ ਦੇ ਟਾਇਰ ਆ ਜੀ। ਬੈਕ ਸਾਈਡ ਤੇ ਕੰਡੀਸ਼ਨ ਸਾਫ਼ ਆ ਜੀ ਟਾਇਰਾਂ ਦੀ ਤੇ ਇੰਜਨ ਤੋਂ ਵੀ ਟਰੈਕਟਰ ਸਾਫ਼ ਆ, ਬਿਲਕੁਲ ਸੁੱਕਾ ਪਿਆ, ਕਿਤੋਂ ਵੀ ਲੀਕ ਵਗੈਰਾ ਨਹੀਂ ਆ। ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਫਾਰਮ ਸੱਠ ਆ ਗਿਆ ਜੀ, ਸਤਾਨਵੇਂ ਮਾਡਲ ਆ ਜੀ ਇਹ। ਟਾਇਰ ਬੈਕ ਸਾਈਡ ਦੇ ਬਿਲਕੁਲ ਨਵੇਂ ਆ ਜੀ, ਸੀਟ ਦੇ ਜੀ ਤੇ ਫਰੰਟ ਦੇ ਟਾਇਰ ਵੀ ਠੀਕ ਠਾਕ ਕੰਡੀਸ਼ਨ ਦੇ ਆ। ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਮਾਲਕਾਂ ਦੀ। ਉਹਦੇ ਨਾਲ ਆ ਗਿਆ ਛੱਤੀ ਸੌ ਫੋਰਡ। ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ, ਪੋਲੋ ਕੰਪਨੀ ਦੇ ਟਾਇਰ ਆ ਬੈਕ ਸਾਈਡ ਤੇ। ਰੰਗ ਰੋਗਨ ਜੈਨੂਅਨ ਆ, ਕਿਤੋਂ ਵੀ ਇਹ ਪੇਂਟ ਵਗੈਰਾ ਨਹੀਂ ਹੋਇਆ ਟਰੈਕਟਰ। ਪੰਜਾਬ ਨੰਬਰ ਟਰੈਕਟਰ ਹੈ ਜੀ, ਬਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਛੱਤੀ ਦਸ ਆ ਗਿਆ ਜੀ ਉਸ ਦੇ ਨਾਲ। ਰੰਗ ਤਾਂ ਸਾਰਾ ਮਿਸਿੰਗ ਜਿਹਾ ਹੋਇਆ ਪਿਆ ਜ਼ਰੂਰ ਇਹਦਾ, ਟਾਇਰ ਵੀ ਇਹਦੇ ਘਾਸੇ ਪਏ ਹੋਏ ਜੀ। ਬਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ। ਨੰਬਰ ਇਹ ਹਰਿਆਣਾ ਜੀ ਟਰੈਕਟਰ। ਲੋ ਜੀ, ਉਸ ਦੇ ਨਾਲ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ ਜੀ ਤੇ ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ। ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਪੰਜ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਜੋ ਬੈਕ ਸਾਈਡ ਦਾ ਦੇ ਪੰਜਾਹ ਪਚਵੰਜਾ ਪੈਸੇ ਆ, ਫਰੰਟ ਦੇ ਟਾਇਰ ਆ ਜੋ ਸਾਫ਼ ਪਏ ਜੀ। ਉਹਦੇ ਨਾਲ ਆ ਗਿਆ ਸੱਤ ਸੌ ਚੁਤਾਲੀ, ਦੋ ਹਜ਼ਾਰ ਪੰਦਰਾਂ ਮਾਡਲ। ਰੰਗ ਵੱਲੋਂ ਬਿਲਕੁਲ ਕੋਕਾ ਪੀਸ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ।
ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਆ ਜੋ ਬਿਲਕੁਲ ਸਾਫ਼ ਪਈ ਹੈ ਜੀ। ਉਹਦੇ ਨਾਲ ਆਇਸ਼ਰ ਆ ਗਿਆ ਚਾਰ ਸੌ ਪਚਾਸੀ, ਦੋ ਹਜ਼ਾਰ ਸਤਾਰਾਂ ਮਾਡਲ ਆ, ਡਬਲ ਕਲੱਚ ਹੈ ਜੀ, ਪੰਜਾਬ ਨੰਬਰ ਟਰੈਕਟਰ ਆ, ਪੀ ਬੀ ਤੀਹ, ਚਾਰ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਸਾਫ਼ ਪਈ ਹੈ ਜੀ। ਉਸ ਦੇ ਨਾਲ ਆ ਗਿਆ ਦੋ ਸੌ ਇਕਤਾਲੀ ਮੈਸੀ, ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਹੈ ਇਸ ਦੀ ਵੀ। ਫਰੰਟ ਦੇ ਟਾਇਰ ਤਾਂ ਬਿਲਕੁਲ ਸਾਫ਼ ਹੈ, ਬੈਕ ਸਾਈਡ ਦੇ ਟਾਇਰ ਪੰਜਾਹ ਪਚਵੰਜਾ ਪੈਸੇ ਆਪਾਂ ਕਹਿ ਸਕਦੇ ਹਾਂ। ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ, ਡਬਲ ਕਲੱਚ ਟਰੈਕਟਰ ਹੈ ਜੀ। ਉਹਦੇ ਨਾਲ ਆ ਗਿਆ ਸੋਨਾਲੀਕਾ ਡੀ I ਸੱਠ, ਟਾਇਰ ਬਿਲਕੁਲ ਚਾਰੇ ਹੀ ਨਵੇਂ ਨੇ ਇਸ ਟਰੈਕਟਰ ਦੇ। ਬੈਕ ਸਾਈਡ ਦੇ ਟਾਇਰ ਪੋਲੋ ਕੰਪਨੀ ਦੇ ਆ, ਸੋਲਾਂ ਨੌ ਅਠਾਈ ਸਾਈਜ਼ ਹੈ ਜੀ। ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ। ਉਹਦੇ ਨਾਲ ਸੋਨਾਲੀਕਾ ਦੋ ਹਜ਼ਾਰ ਚੌਦਾਂ ਮਾਡਲ ਆ ਗਿਆ ਜੀ। ਇਹ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਇਹ ਸੱਤ ਸੌ ਪੰਜਾਹ ਜੀ, ਪਹਿਲਾਂ ਵਾਲਾ ਸੱਠ ਸੀਗਾ ਜੀ। ਟਾਇਰ ਇਸ ਦੇ ਵੀ ਸਾਫ਼ ਹੈ ਜੀ ਬਿਲਕੁਲ, ਰੰਗ ਰੋਗਨ ਦਾ ਟਰੈਕਟਰ ਇਹ ਵੀ ਸਾਫ਼ ਹੈ। ਉਹਦੇ ਨਾਲ ਆ ਗਿਆ ਜੀ ਪੰਤਾਲੀ ਫਾਰਮ, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ, ਡਬਲ ਕਲੱਚ ਆ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕ ਦੀ। ਚਾਰੇ ਟਾਇਰ ਇਸ ਦੇ ਵੀ ਬਿਲਕੁਲ ਨਵੇਂ ਨੇ ਜੀ। ਵੀਡੀਓ ਵੇਖਣ ਲਈ ਧੰਨਵਾਦ।